ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਕਰਦੇ ਹਾਂ ਬਲੌਗ ਦੀ ਸ਼ੁਰੂਆਤ। ਰਸ਼ਮੀਨ ਗਿਆ ਆਪਦੇ ਦੋਸਤ ਕੋਲ ਖੇਡਣ ਸਵੇਰੇ ਉੱਠ ਕੇ ਤੇ ਇਹ ਕਰੀ ਜਾਂਦੇ ਸੀਗੇ ਬਾਹਰ ਕੋਈ ਕੰਮ, ਝੋਟੀ ਨੂੰ ਨਵਾਈ ਜਾਂਦੇ ਸੀ, ਨਾਲੇ ਆ ਬੱਚਿਆਂ ਥੱਲੇ ਸਾਫ਼ ਕਰਿਆ ਹੈਗਾ। ਮੈਂ ਕੱਪੜੇ ਪਾ ਲਏ ਮਸ਼ੀਨ 'ਚ, ਇੱਧਰ ਵੀ ਸਾਰੀ ਸਾਫ਼ ਸਫਾਈ ਕਰਤੀ ਸੀਗੀ, ਫਰਸ਼ ਧੋਤੀ, ਅੰਦਰ ਵੀ ਸਾਫ਼ ਸਫਾਈ ਕਰਤੀ ਤੇ ਕੱਪੜੇ ਹੁਣ ਪਾ ਰੱਖੇ ਆਪਾਂ ਮਸ਼ੀਨ 'ਚ। ਬਾਹਰ ਮੌਸਮ ਸਾਫ਼ ਹੈ, ਕੁਛ ਵੀ ਬੱਦਲ ਬੁੱਦਲ ਹੈ ਨਹੀਂ, ਗਰਮੀ ਵੀ ਠੀਕ ਹੀ ਆ ਅੱਜ ਤਾਂ, ਬਾਹਲੀ ਜ਼ਿਆਦਾ ਗਰਮੀ ਹੈ ਨਹੀਂ ਗੀ। ਤੇ ਰੋਟੀ ਹਜੇ ਆਪਾਂ ਬਣਾਉਣੀ ਆ, ਆਟਾ ਉਟਾ ਵੀ ਗੁੰਨਣਾ ਹਜੇ। ਇਹ ਪਤਾ ਨਹੀਂ ਕੀ ਕੀ ਕਰਦੇ ਫਿਰਦੇ ਆ।
ਪਾਣੀ ਤਾਂ ਕੁੱਕੜਾਂ ਦੇ ਖੁੱਡੇ ਜਿਹੇ ਦਾ ਚੂਚਿਆਂ ਦੇ ਸਾਫ ਸਫਾਈ ਕਰੀ ਸੀ।
ਅੱਛਾ, ਹਜੇ ਆਪਾਂ ਪੀ ਕੇ ਹਟੇ ਹਾਂ ਚਾਹ, ਦੂਜੀ ਵਾਰ ਦੀ ਚਾਹ ਪੀਤੀ ਹੈਗੀ।
ਮੇਰੇ ਫੋਨ ਲਾ ਦੇ ਚਾਰਜ। ਆਵੇ ਕਿ ਮਿੱਟੀ 'ਚ ਕਿਵੇਂ ਘੁਲੀ ਨਹਾਈ ਜਾਂਦੇ
ਮਿੱਟੀ 'ਚ ਤਾਂ ਖੇਡਣਗੇ ਫਿਰ।
ਨਹਾਉਂਦੇ ਆ, ਤਾਜ਼ੀ ਸਿੱਟੀ ਹੈ ਨਾ।
ਹੂੰ
ਦੇਖ ਦੇਖ ਇਹ ਹੁਣ ਦੇਖੀ
ਹੂੰ ਵਧੀਆ ਸਾਫ਼ ਸਫਾਈ ਕਰਤੀ, ਹੋਰ ਹੀ ਹੋਇਆ ਪਿਆ ਸੀ।
ਉਹ ਵੇਖਣਾ ਹਾਂ।
ਹੂੰ ਮਿੱਟੀ 'ਚ ਖੇਡਦੇ ਆ ਬੱਚੇ। ਹੁਣ ਤਾਂ ਵਾਹਵਾ ਹੋ ਗਏ ਹਨਾ, ਜਿੱਦੇ ਲਿਆਂਦੇ ਸੀ ਉਹਦੇ ਵਾਲੇ ਨਿੱਕੇ ਸੀ।
ਹੂੰ, ਹੁਣ ਦੇਖਿਓ ਮਿੱਟੀ ਚੱਲਦੀ।
ਹੂੰ ਮਿੱਟੀ 'ਚ ਖੇਡਦੇ ਹੈਗੇ। ਆਪਣੇ ਪੇੜ ਪੌਦੇ ਵੀ ਹਰੇ ਭਰੇ ਹੋ ਗਏ ਹੁਣ ਤਾਂ। ਪਾਣੀ ਇਹਨਾਂ ਨੂੰ ਬਹੁਤ ਜ਼ਿਆਦਾ ਪਾਉਣੇ ਹੈਗੇ, ਦਿਨ ਵਿੱਚ ਦੀ ਦੋ ਤਿੰਨ ਵਾਰ ਪਾਣੀ ਪਾਉਣੇ ਹੈਗੇ, ਗਰਮੀ ਜ਼ਿਆਦਾ। ਕਿੰਨੂਆਂ ਦਾ ਬੂਟਾ ਵੀ ਆਪਣਾ ਠੀਕ ਹੈ ਹੁਣ, ਫਲ ਫੁੱਲ ਨਹੀਂ ਹੁਣ ਝੜਦਾ ਗਾ, ਪੱਤੇ ਵੀ ਘੱਟ ਝੜਦੇ ਆ, ਪੀਲੇ ਜਿਹੇ ਸੀ ਜਿਹੜੇ ਉਹ ਵੀ ਠੀਕ ਹੋ ਚੱਲੇ ਹੁਣ। ਹੁਣ ਬਣਾਵਾਂਗੇ ਆਪਾਂ ਰੋਟੀ ਹਜੇ ਠਹਿਰ ਕੇ, ਹਜੇ ਤਾਂ ਜਲਦੀ ਹੈ ਪਰ ਹਜੇ ਤਾਂ ਅੱਠ ਵਜੇ ਹੈਗੇ। ਕਿ ਪਹਿਲਾਂ ਕੱਪੜੇ ਧੋ ਕੇ ਹੁਣ ਆਪਾਂ ਕੰਮ ਕਰ ਲਿਆ ਸੀ ਹੋਰ ਸਾਰਾ, ਤੇ ਕੱਪੜੇ ਧੋ ਕੇ ਤੇ ਉਦੋਂ ਬਾਅਦ ਸਾਢੇ ਦਸ ਗਿਆਰਾਂ ਵਜੇ ਰੋਟੀ ਬਣਾਵਾਂਗੇ। ਹਜੇ ਨਹੀਂ ਬਣਾਉਂਦੇ ਗੇ, ਹਜੇ ਕੋਈ ਖਾਂਦਾ ਨੀ ਗਾ ਟਾਈਮ ਨਾਲ, ਐਡੇ ਜਲਦੀ ਨਹੀਂ ਕੋਈ ਖਾਂਦਾ ਗਾ, ਭੁੱਖ ਨਹੀਂ ਲੱਗਦੀ ਗਰਮੀ ਦਾ ਕਰਕੇ। ਲੇਟ ਹੀ ਬਣਾਉਣੇ ਹੈਗੇ, ਸ਼ਾਮ ਨੂੰ ਵੀ ਲੇਟ ਤੇ ਸਵੇਰ ਵੇਲੇ ਵੀ ਲੇਟ। ਮਿਲਦੇ ਆ ਠਹਿਰ ਕੇ ਬਲੌਗ ਨਾਲ ਜੀ। ਅਸੀਂ ਹੁਣ ਰੋਟੀ ਵੀ ਬਣਾ ਲਈ ਸੀ ਤੇ ਖਾ ਵੀ ਲਈ। ਹੁਣ ਟਾਈਮ ਹੋ ਗਿਆ ਗਿਆਰਾਂ ਦਾ ਤੇ ਕੰਮ ਆਪਾਂ ਸਾਰਾ ਕਰ ਲਿਆ ਸੀਗਾ।
ਰਸੋਈ 'ਚ ਵੀ ਸਾਰਾ ਕਰ ਲਿਆ, ਸਾਫ ਸਫਾਈ ਕਰ ਲਈ ਸੀਗੀ, ਰੋਟੀ ਵੀ ਖਾ ਲਈ ਸਾਰਿਆਂ ਨੇ। ਰਸ਼ਮੀਨ ਅੱਗੇ ਖੇਡੀ ਜਾਂਦੇ ਆ ਉੱਧਰ, ਰਸ਼ਮੀਨ ਅੱਗੇ ਖੇਡੀ ਜਾਂਦੇ ਆ ਦੋਨੋਂ। ਅਸੀਂ ਜਾ ਕੇ ਆਉਂਦੇ ਸੀ ਹੁਣ ਬਾਜ਼ਾਰ, ਸਾਨੂੰ ਕੋਈ ਕੰਮ ਸੀ ਥੋੜਾ ਜਿਹਾ। ਇਹ ਮਾਰੀ ਜਾਂਦੇ ਆ ਕਾਰ ਤੇ ਕੱਪੜਾ।
ਚਾਬੀ ਨਾ ਲਿਆ ਕੇ ਦਿੱਤੀ।
ਚਾਬੀ ਵਾਲਾ ਤਾਂ ਤੁਹਾਡਾ ਬਾਹਲਾ ਰੌਲਾ ਹੈ। ਆ ਲਓ ਚਾਬੀ। ਧੁੱਪ ਬਹੁਤ ਹੈ, ਗਿਆਰਾਂ ਵੱਜ ਗਏ। ਪਹਿਲੇ ਗੇਟ
ਇੱਕ ਲਫਾਫਾ ਲਈ
ਕੀ ਕਰਨਾ,
ਟੱਕ ਤੇ ਲਾਵਾਂਗੇ।
ਧੁੱਪ ਬਹੁਤ ਹੈ। ਉੱਧਰ ਸਾਹਮਣੇ ਲੱਗੀ ਜਾਂਦਾ ਝੋਨਾ, ਵਿਚਾਰੇ ਇੰਨੇ ਔਖੇ ਆ, ਪਾਣੀ 'ਚ ਖੜ ਕੇ ਝੋਨਾ ਲਾਉਂਦੇ ਹੈਗੇ ਇੰਨੀ ਗਰਮੀ 'ਚ। ਗੇਟ ਬੰਦ ਕਰ ਦਿੰਦੇ ਆ।
ਪਤਾ ਨਹੀਂ ਅੱਜ ਕਿਵੇਂ ਚੱਲੀ ਗਿਆ।
ਹਾਏ, ਬਹੁਤ ਜ਼ਿਆਦਾ ਗਰਮੀ।
ਕਿ ਰੱਬ ਨੇ ਸੁਣ ਲਈ।
ਗਰਮੀ 'ਚ ਤਾਂ ਚੱਲ ਜਾਂਦਾ ਸਾਰਾ ਕੁਛ ਹੀ। ਇੱਧਰ ਜਾਣਾ,
ਨਹੀਂ, ਕਿੱਧਰ ਜਾਣਾ?
ਇੱਧਰ ਚੱਲੋ, ਵਧੀਆ।
ਬੈਗ ਪਿੱਛੇ ਚੱਲ।
ਗਰਮੀ ਹੋ ਗਈ ਬਹੁਤ ਵਿਚਾਰੇ।
ਲਾਂ ਫੋਨ ਤਾਂ ਕਰੀਏ, ਫੋਨ ਦੇ।
ਇਹਨੂੰ ਤੁਸੀਂ ਫੋਨ ਲਿਆ ਹੈ ਆਪਦਾ
ਲੈ ਚਲਾ।
ਤੇ ਪਰਚੀ ਲਿਆ? ਅਸੀਂ ਜਾ ਰਹੇ ਹਾਂ ਰਤਨਪੁਰੇ ਵਾਲੀ ਸਾਈਡ। ਉਸ ਤਾਂ ਅਸੀਂ ਬਾਜ਼ਾਰ ਜਾਣਾ ਹੈਗਾ। ਜਾਈ ਜਾਂਦੇ ਹਾਂ ਇੱਧਰ ਪੰਪ ਤੇ, ਕੇਰਾਂ ਕਾਰ ਚ ਪਵਾਉਣਾ ਤੇਲ। ਕਿਤੇ ਇੰਨੀ ਠੰਡ ਹੁੰਦੀ ਹੈ ਹਨਾ, ਤੇ ਕਿਤੇ ਇੰਨੀ ਗਰਮੀ। ਦਸੰਬਰ ਦੇ ਮਹੀਨੇ, ਬਾਰ੍ਹਵੇਂ ਮਹੀਨੇ ਚ ਤਾਂ ਇੰਨੀ ਠੰਡ ਹੁੰਦੀ ਹੈ ਤੇ ਛੇਵੇਂ ਮਹੀਨੇ ਚ
ਉਹ ਉਹ ਪਤਾ ਨਹੀਂ।
ਤੁਹਾਨੂੰ ਕੀ ਵਧੀਆ ਲੱਗਦਾ, ਗਰਮੀ ਵਧੀਆ ਲੱਗਦੀ ਹੈ ਕਿ ਠੰਡ?
ਦੋਨੇ ਚੀਜ਼ਾਂ ਆਪਦੇ ਥਾਂ ਤੇ ਵਧੀਆ ਹੀ ਹੈ।
ਜ਼ਿਆਦੇ ਵਧੀਆ
ਠੰਡ।
ਠੰਡ ਦਾ ਇੰਜੋਏ ਕਰਦੇ।
ਠੰਡ 'ਚ ਮਰਜੀ ਜੇ ਚਾਹੇ ਬੁੱਕਲ ਮਾਰ ਕੇ ਭੱਜ।
ਕੋਈ ਨਹਾਉਣ ਦੀ ਲੋੜ ਨਹੀਂ, ਗਰਮੀ 'ਚ ਤਿੰਨ ਤਿੰਨ ਵਾਰੀ ਨਹਾਓ।
ਹੋਰ ਉੱਤੇ ਵਾਲੀ ਲੋਹੀ ਚਾਹੀਦੀ ਹੋਣੀ ਚਾਹੀਦੀ ਹੈ।
ਹੂੰ ਥੱਲੇ ਭਾਵਾਂ ਦੀ ਸੂਟ ਤਾਂ ਦਸ ਦਿਨਾਂ ਦਾ ਪਾਇਆ ਹੋਵੇ ਭਾਵਾਂ ਦੀ ਤਾਂ ਵੀ ਚੱਲ ਜਾਂਦਾ, ਦਸ ਦਿਨ ਨਾ ਬਦਲੋ। ਉਸ ਤਾਂ ਨਹਾਉਂਦੇ ਵੀ ਨਹੀਂ ਹੁੰਦੇ ਚਾਰ ਚਾਰ ਦਿਨ। ਇੱਧਰ ਕਿੱਧਰ ਲਈ ਜਾਂਦੇ ਹੋ?
ਪਾਕਿਸਤਾਨ ਦਾ ਬਾਰਡਰ ਨਾ ਗਾਉਂ।
ਕਿਉਂ ਮੈਂ ਕਿਹੜਾ ਬਗਾਨੀ ਆ ਕੋਈ? ਇੰਨੇ ਅੱਕੇ ਖੜੇ ਆ ਤੇ ਕੈਨੇਡਾ ਭੇਜ ਦਿਓ, ਨਾਲੇ ਵਧੀਆ ਕਮਾਈ ਕਰਕੇ ਦੇਵਾਂਗੀ, ਡਾਲਰ ਭੇਜਿਆ ਕਰੂੰਗੀ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ। ਤੇਲ ਪਵਾ ਲਿਆ ਸੀਗਾ ਗੱਡੀ 'ਚ। ਇਹ ਜਾ ਰਹੇ ਆ ਮੌਜ ਨਾਲ, ਚਲਾਉਂਦੇ ਦੇਖੋ ਗੱਡੀ, ਲੱਤਾਂ ਤਾਂ ਧਰ ਕੇ ਸੀਟ ਤੇ। ਹੁਣ ਮਿਲਾਂਗੇ ਘਰੇ ਜਾ ਕੇ, ਵਲੌਗ ਨਾਲ ਬਣੇ ਰਹੋ। ਲਓ ਜੀ, ਹੁਣ ਅਸੀਂ ਆ ਗਏ ਸੀ ਘਰੇ ਤੇ ਇਹ ਹੁਣ ਪੈ ਗਈ। ਰਸ਼ਮੀਨ ਖਾ ਕੇ ਹਟਿਆ ਸਮੋਸਾ, ਨਾਲੇ ਪੀ ਜਾਂਦਾ ਹੈਗਾ ਕੋਲਡ ਡਰਿੰਕ। ਰੋਟੀ ਹਜੇ ਰਸ਼ਮੀਨ ਨੇ ਖਾਧੀ ਨਹੀਂ ਗੀ, ਅਸੀਂ ਖਾ ਲਈ ਸੀਗੀ। ਅਸੀਂ ਜਾ ਵੀ ਆਏ ਬਾਜ਼ਾਰ, ਰਸ਼ਮੀਨ ਬਾਜ਼ਾਰ ਵੀ ਨਹੀਂ ਗਿਆ, ਉਦੋਂ ਆਪਦੇ ਦੋਸਤਾਂ ਨਾਲ ਖੇਡੀ ਜਾਂਦਾ ਸੀਗਾ। ਰਸ਼ਮੀਨ, ਉੱਥੇ ਅਖੰਡ ਪਾਠ ਖੁੱਲ੍ਹਿਆ ਰਤਨਪੁਰੇ ਕੈਂਚੀਆਂ ਤੇ, ਸ਼ਾਮ ਨੂੰ ਜਾਵਾਂਗੇ ਮੱਥਾ ਟੇਕਣ। ਤੇ ਹੁਣ ਆਪਾਂ ਮਿਲਾਂਗੇ ਠਹਿਰ ਕੇ। ਤੇ ਹੁਣ ਕਰਦੇ ਆਂ ਰੈਸਟ, ਦੁਪਹਿਰ ਬਹੁਤ ਹੋ ਗਈ ਹੈਗੀ, ਹੁਣ ਤਾਂ ਕੋਈ ਕੰਮ ਹੀ ਨਹੀਂ ਹੁੰਦਾ ਇਸ ਵੇਲੇ ਤਾਂ ਦੁਪਹਿਰ ਹੈ। ਹੁਣ ਆਪਣਾ ਦੋ ਢਾਈ ਘੰਟਿਆਂ ਦਾ ਰੈਸਟ ਟਾਈਮ ਹੈ ਤੇ ਫਿਰ ਬਾਅਦ ਚ ਉੱਠ ਕੇ ਤੇ ਆਪਦਾ ਕੋਈ ਕਰਾਂ ਤੇ ਆਪਦਾ ਕੋਈ ਹੋਰ ਕੰਮ ਕਰਾਂਗੇ। ਹੁਣ ਕਰਦੇ ਆਂ ਕਿਰਾਂ ਰੈਸਟ। ਹਾਂਜੀ, ਆਪਾਂ ਰੈਸਟ ਵੀ ਕਰ ਲਈ ਸੀਗੀ ਤੇ ਆਪਾਂ ਆਪਦਾ ਸਾਰਾ ਕੰਮ ਵੀ ਕਰ ਲਿਆ ਸੀ, ਨਹਾ ਵੀ ਲਏ ਤੇ ਚਾਹ ਪਾਣੀ ਵੀ ਪੀ ਲਿਆ ਸੀਗਾ। ਤੇ ਰਸ਼ਮੀਨ ਕਰ ਰਿਹਾ ਸੀ ਸਕੂਲ ਦਾ ਵਰਕ ਅੱਜ, ਪਹਿਲਾਂ ਵਾਹਵਾ ਟਾਈਮ ਹੋ ਗਿਆ ਕਰ ਲਿਆ ਸੀਗਾ, ਹੁਣ ਅੱਧਾ ਪਿਆ ਹਜੇ ਹੋਰ ਕਰੂਗਾ ਤੇ ਦੋ ਤਿੰਨ ਦਿਨਾਂ 'ਚ ਹੀ ਇਹਦਾ ਸਾਰਾ ਵਰਕ ਨਿਬੜ ਜਾਣਾ ਹੈਗਾ।
ਹਾਂ,
ਹੁਣ ਲੱਗ ਗਿਆ ਇਹ ਖੇਡਣ, ਕਹਿੰਦਾ ਮੈਂ ਖੇਡਣਾ
ਯੋ ਯੋ ਨਾਲ ਯੋ ਯੋ ਡੈਡ ਕੈਮਰੇ ਨੂੰ ਦੇਖ ਕੇ ਨਹੀਂ ਸੁਣ ਗਿਆ।
ਖੇਡਣਾ ਕਹਿੰਦਾ।
ਤੇ
ਹੁਣ ਦਿਖਾਣਾ ਮੈਂ ਯੋ ਯੋ ਚਲਾ ਕੇ। ਅਰੇ ਯੋ ਯੋ।
ਇੰਗਲਿਸ਼ ਦਾ ਵਰਕ ਹੋ ਗਿਆ ਸਾਰਾ?
ਹਾਂ, ਹੁਣ ਹਿੰਦੀ ਦਾ ਰਹਿ ਗਿਆ, ਉਹਨੂੰ ਸ਼ਾਇਦ ਕੱਲ ਕਰੂੰਗਾ।
ਇੱਕ ਦਿਨ ਇੰਗਲਿਸ਼ ਦਾ ਕਰ ਲਈ, ਇੱਕ ਦਿਨ ਹਿੰਦੀ ਦਾ, ਇੱਕ ਦਿਨ
ਤੁਹਾਨੂੰ ਯੋ ਯੋ ਦਿਖਾਣਾ ਕਿਵੇਂ ਚੱਲਦਾ, ਉੱਧਰ ਕਰਕੇ ਦਿਖਾਉਣਾ ਪਊਗਾ ਥੱਲੇ ਜੇ, ਆਪੇ ਮੇਰੇ ਹੱਥ ਚ ਆ ਜੂਗਾ ਇਹ। ਅੱਛਾ, ਮੈਂ ਇਹਦੀ ਪ੍ਰੈਕਟਿਸ ਕਿਵੇਂ ਹੈ?
ਗੇਮ ਆ। ਗੇਮ ਆ ਇਹ ਤਾਂ।
ਇੱਕ ਤੇ ਆ ਧਾਗਾ ਲਪੇਟਣਾ ਬਹੁਤ ਮੁਸ਼ਕਿਲ ਹੈ। ਲਪੇਟੇ ਗਿਆ ਧਾਗਾ।
ਉਹ ਜੀ ਆਪਾਂ ਦੁਪਹਿਰ ਦਾ ਵੀ ਚਾਹ ਪਾਣੀ ਪੀ ਲਿਆ ਸੀਗਾ ਤੇ ਆਪਦਾ ਤੇ ਸਾਰੇ ਕੰਮ ਕਰ ਲਏ ਸੀਗੇ, ਕੱਪੜੇ ਵੀ ਧੋ ਲਏ ਸੀ। ਰਸ਼ਮੀਨ ਨੇ ਹਜੇ ਨਹਾਉਣਾ ਹੀ ਆ ਤੇ ਬਾਹਰ ਬੱਦਲਵਾਈ ਜੀ ਫੇਰ ਹੋਈ ਪਈ ਹੈਗੀ ਤੇ ਗਰਮੀ ਵੀ ਜ਼ਿਆਦਾ ਹੀ ਹੈ ਤੇ ਮੌਸਮ ਤਾਂ ਲੱਗਦਾ ਤਾਂ ਰੋਜ਼ ਹੀ ਐਂ ਜਿਹਾ ਹੀ ਹੁੰਦਾ ਹੈਗਾ, ਨਾ ਹੀ ਮੀਂਹ ਆਉਂਦਾ ਤੇ ਬੱਦਲ ਜੇ ਰੋਜ਼ ਹੀ ਹੁੰਦੇ ਹੈਗੇ। ਕੀ ਕਰਦੇ ਹੋ?
ਕੈਂਚੀ ਸੀ ਕਿੱਥੇ?
ਇੱਥੇ ਤਾਂ ਹੈ ਨਹੀਂ। ਛੋਟੀ ਜੀ, ਛੋਟੀ ਜੀ।
ਕਿੱਧਰ ਗਈ ਉਹ? ਹਾਂ।
ਉਹ ਤਾਂ ਦਰਾਜ 'ਚ
ਹੂੰ।
ਦਰਾਜ 'ਚ ਪਈ ਹੈਗੀ। ਰਸ਼ਮੀਨ ਬੈਠਾ ਸੀ ਇੱਧਰ ਅੰਦਰ, ਟੀਵੀ ਦੇਖ ਰਿਹਾ ਸੀਗਾ ਤੇ ਰਸ਼ਮੀਨ ਦਾ ਸਾਈਕਲ ਬਾਹਰ ਧੁੱਪੇ ਖੜਾ ਦਿੰਦਾ ਰੋਜ਼ ਹੀ, ਤੇ ਹੁਣ ਲਿਆ ਕੇ ਇਹਨੂੰ ਇੱਥੇ ਠੱਲਿਆ ਹੈਗਾ। ਪਾਣੀ ਦਾ ਆਪਾਂ ਕੈਂਪਰ ਵੀ ਭਰਤਾ ਸੀਗਾ। ਮਨੀ ਪਲਾਂਟ ਨੂੰ ਹਜੇ ਪਾਣੀ ਪਾਉਣਾ, ਟੂਟੀ ਆਈ ਜਦੋਂ ਟੂਟੀ ਵਾਲਾ ਪਾਣੀ ਪਾਉਣੇ ਹੁੰਦੇ ਆ, ਦੂਜਾ ਨਹਿਰ ਵਾਲਾ ਆ ਸਾਡੇ ਮੋਟਰ ਵਾਲਾ ਜਿਹੜਾ ਇਹ ਨਹੀਂ ਪਾਉਂਦੇ ਗੇ ਅਸੀਂ। ਮਨੀ ਪਲਾਂਟ ਵੈਸੇ ਪੀਲੇ ਜਿਹੇ ਹੋਈ ਜਾਂਦੇ ਆ ਪੱਤੇ, ਪਤਾ ਨਹੀਂ ਕੀ ਗੱਲ। ਪਹਿਲਾਂ ਵਧੀਆ ਸੀ ਹਰੇ ਹਰੇ। ਹਾਂਜੀ, ਅੱਜ ਦੀ ਵੀਡੀਓ ਮੇਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਹੁਣ ਮਿਲਾਂਗੇ ਕੱਲ੍ਹ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।